ਇਹ ਉਹ ਭੈਣ ਆ ਜਿਸ ਭੈਣ ਨੂੰ ਬਚਪਨ ਤੋਂ ਹੀ ਵਿਖਦਾ ਨਹੀਂ ਆ। ਪਤਾ ਨਹੀਂ ਕਿਹੜੇ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕੀਤੀ ਹੋਊਗੀ, ਕਿਹੜੇ ਤਰੀਕੇ ਨਾਲ ਆਪਣਾ ਜ਼ਿੰਦਗੀ ਬਤੀਤ ਕਰ ਰਹੀ ਆ। ਕਿਸ ਤਰ੍ਹਾਂ ਫਿਰ ਹਾਲਾਤ ਹੁਣ ਕਿਸ ਤਰ੍ਹਾਂ ਵਾ ਕੀ ਇਹਨਾਂ ਦੇ? ਇਹਦਾ ਵੱਡਾ ਦੁੱਖ ਵਾ, ਰੱਬ ਨੇ ਦਿੱਤਾ, ਕਿਹਨੇ ਦਿੱਤਾ, ਕਰਮਾਂ ਦਾ ਵਾ, ਇਹ ਸਾਨੂੰ ਨਹੀਂ ਪਤਾ। ਮੁਕਤਸਰ ਤੋਂ ਭੈਣ।
ਨਹੀਂ, ਨਹੀਂ, ਹੁਣ ਤਾਂ ਫਰੀਦਕੋਟ ਤੋਂ ਹੀ ਦਵਾਈ ਚੱਲਦੀ।
ਫਰੀਦਕੋਟ ਤੋਂ ਦਵਾਈ। ਆਪਣੇ ਰਾਸ਼ਨ ਜਿਨ੍ਹਾਂ ਨੇ ਲੈ ਲਿਆ ਵਾ, ਉਹ ਰਾਸ਼ਨ ਇੱਧਰ ਉੱਧਰ ਨਾ ਰੱਖ ਪੈਣ। ਚੱਲਿਆ ਵਾ? ਆ ਲੈ ਓਏ। ਧਿਆਨ ਦਿਓ ਜੀ ਸਾਰੇ ਜਣੇ, ਜਿਨ੍ਹਾਂ ਜਿਨ੍ਹਾਂ ਨੂੰ ਆਵਾਜ਼ ਪੈਂਦੀ, ਜਲਦੀ ਤੋਂ ਜਲਦੀ ਸਾਡੇ ਪਾਸ ਆਉਣ ਦੀ ਕਿਰਪਾਲਤਾ ਕਰਨ। ਮਾਤਾ ਗਿਆਨ ਕੌਰ ਲਾਲ ਸਿੰਘ। ਸ਼ੁਰੂ ਜੇ ਨਾ, ਅੰਦਰੋਂ ਕਿੱਟਾਂ ਵਾਲੇ ਕਿੱਟਾਂ ਲਈ ਆਉਣੀਆਂ। ਆ ਜਾਓ, ਆ ਜਾਓ, ਸਾਰੇ ਜਣੇ ਆ ਜਾਓ। ਆਪਣੇ ਨਾਲ ਲਾ ਲਿਓ, ਤੁਸੀਂ ਇੱਥੇ ਨਾਲ ਰਹਿਣਾ ਇੱਥੇ। ਠੀਕ ਹੈ ਨਾ? ਤੁਸੀਂ ਆਟੇ ਤੇ ਆਓ, ਆਟੇ ਤੇ ਆਓ, ਆਟਾ ਇੱਥੋਂ ਖਤਮ ਨਹੀਂ ਹੋਣ ਦੇਣਾ। ਆ ਲਓ ਜੀ, ਉੱਥੇ ਬਾਹਰ ਜਾ ਕੇ ਪਾਇਓ। ਬਾਪੂ ਬਲਦੇਵ ਸਿੰਘ ਪ੍ਰੀਤਮ ਸਿੰਘ, ਆਓ ਬਾਪੂ ਨੂੰ ਦੇ ਆਓ। ਇੱਥੇ ਨਾਲ ਨਾਲ ਰੱਖਿਓ ਨਾ, ਇੱਥੋਂ ਖਤਮ ਨਾ ਹੋਣ ਦਿਓ, ਇੱਥੋਂ ਖਤਮ ਨਾ ਹੋਣ ਦਿਓ। ਬਾਪੂ ਤਰਸੇਮ ਸਿੰਘ, ਗ੍ਰੰਥੀ ਸਿੰਘ ਬਲਕਾਰ ਸਿੰਘ, ਤਲਵੰਡੀ ਮੇਹਰ ਸਿੰਘ ਤੋਂ। ਆ ਜਾਓ ਮਾਤਾ, ਆ ਜਾਓ। ਰਾਹ ਦੇ ਦਿਓ, ਰਾਹ ਦੇ ਦਿਓ ਮਾਤਾ, ਗਾਂਹ ਕਰ ਲਓ ਕੁਰਸੀ। ਸਰਕਾਰੀ ਬੱਸ ਤੇ ਆਏ ਜੇ? ਕਿਹੜੀ ਬੱਸ ਤੇ ਆਏ ਜੇ? ਸਰਕਾਰੀ ਤੇ? ਲਾਇਆ ਵਾ ਕਿਰਾਇਆ?
ਇੱਥੋਂ ਦਾ ਤਾਂ ਲੱਗਦਾ ਹੀ।
ਹਾਂ, ਚਲੋ ਕੋਈ ਗੱਲ, ਲੈ ਜਾਓ, ਲੈ ਜਾਓ। ਇਹ ਖਿਆਲ ਰੱਖਿਓ। ਮਾਤਾ ਬਲਜਿੰਦਰ ਕੌਰ ਗੁਰਪ੍ਰੀਤ ਸਿੰਘ, ਨੱਥੂ ਚੱਕ ਪੱਟੀ ਤੋਂ। ਮਾਤਾ, ਤੁਹਾਡਾ ਕਿਹਨੇ ਬਣਾਇਆ ਸੀ? ਤੁਸੀਂ ਨਾਲ ਆਏ ਉਹਨਾਂ ਦੇ? ਹਨਾ? ਹਾਂ, ਆ ਲਓ, ਲੈ ਜਾਓ। ਭੈਣ ਮਾਤਾ ਰਮਨਦੀਪ ਕੌਰ ਰਣਜੀਤ ਸਿੰਘ, ਤਲਵੰਡੀ ਮੇਹਰ ਸਿੰਘ ਤੋਂ, ਤਲਵੰਡੀ ਤੋਂ। ਆਪਣੀ ਮੰਮੀ ਦਾ ਲੈਣਾ ਜੀ? ਮਾਤਾ ਪਰਮਜੀਤ ਕੌਰ ਕਸ਼ਮੀਰ ਸਿੰਘ ਮਜੀਠੇ ਤੋਂ, ਉਹਨਾਂ ਦੇ ਨਾਲ ਕੌਣ ਆਇਆ ਜੀ? ਆਹ ਨਾਲ ਪਵਾ ਦਿਓ ਜਾ ਕੇ, ਨਾਲ ਛੱਡ ਆਇਓ। ਮੰਗਲ ਜੀ, ਸਰਦਾਰ ਸਾਹਿਬ, ਆਹ ਨਾਲ ਛੱਡ ਆਇਓ, ਪਵਾਇਓ ਵਿੱਚ। ਮਾਤਾ ਸੁਰਜੀਤ ਕੌਰ ਤਰਸੇਮ ਸਿੰਘ, ਆ ਜਾਓ ਮਾਤਾ, ਆ ਜਾਓ। ਲੰਘ ਲੈ, ਥੋੜ੍ਹਾ ਗਾਂਹ ਕਰ ਲਓ। ਹਾਂ, ਆ ਜਾਓ ਮਾਤਾ, ਆ ਜਾਓ। ਬਾਪੂ ਕਸ਼ਮੀਰ ਸਿੰਘ ਸ਼ਿੰਗਾਰਾ ਸਿੰਘ, ਬਾਪੂ ਕਸ਼ਮੀਰ ਸਿੰਘ ਸ਼ਿੰਗਾਰਾ ਸਿੰਘ, ਆ ਜਾਓ ਬਾਪੂ ਜੀ, ਆ ਜਾਓ।
ਭੈਣ ਹਰਜਿੰਦਰ ਕੌਰ ਜਰਨੈਲ ਸਿੰਘ ਖਾਸੇ ਤੋਂ। ਭੈਣ ਹਰਜਿੰਦਰ ਕੌਰ ਜਰਨੈਲ ਸਿੰਘ। ਇਹ ਛੱਡ ਆਓ, ਛੱਡ ਆਓ। ਕਾਰਡ ਦੇ ਦਿੱਤਾ ਤੈਨੂੰ, ਉਹ ਨਾਲ ਹੀ ਲੈ ਗਏ ਜੀ। ਭੈਣ ਰਜਨੀ ਮਨੋਹਰ, ਉੱਤੋਂ ਦੀ ਆ ਜਾਓ, ਉੱਤੋਂ ਦੀ ਆ ਜਾਓ, ਆ ਜਾਓ। ਭੈਣ ਪੂਨਮ, ਆ ਜਾਓ ਭੈਣ। ਬਾਪੂ ਸੁਰਜੀਤ ਸਿੰਘ ਫੌਜਾ ਸਿੰਘ, ਆ ਜਾਓ ਬਾਪੂ ਜੀ, ਉੱਤੋਂ ਦੀ ਆ ਜਾਓ। ਕਾਰਡ ਨਾਲ ਹੱਥ 'ਚ ਫੜਾਇਆ ਕਰੋ ਯਾਰ। ਆ ਲਓ, ਆ ਵੇਖ ਲਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਆਪੋ ਆਪਣਾ ਕਾਰਡ ਪਛਾਣ ਕੇ ਲੈ ਕੇ ਜਾਇਓ, ਕਿਸੇ ਦਾ ਕਾਰਡ ਅਦਲਾ ਬਦਲੀ ਨਾ ਹੋ ਜੇ, ਅਗਲੀ ਵਾਰੀ ਰਾਸ਼ਨ ਲੈਣ ਦੇ ਵਿੱਚ ਦਿੱਕਤ ਆਏਗੀ। ਇੱਕ ਕਿਸੇ ਦਾ ਕਾਰਡ ਜੇ ਕਿਤੇ ਗਵਾਚ ਜਾਂਦਾ ਵਾ ਤੇ ਉਹਦਾ 2 ਮਹੀਨੇ ਦਾ ਰਾਸ਼ਨ ਕੱਟਿਆ ਜਾਣਾ ਜੀ। ਇਸੇ ਕਰਕੇ ਆਪੋ ਆਪਣਾ ਕਾਰਡ ਲੈਮੀਨੇਸ਼ਨ ਕਰਾ ਕੇ ਤੇ ਉਸ ਨੂੰ ਬਹੁਤ ਸੰਭਾਲ ਕੇ ਰੱਖਿਓ ਉਹਨੂੰ। ਮਾਤਾ ਤੇਜ ਕੌਰ ਓਮ ਪ੍ਰਕਾਸ਼, ਮਾਤਾ ਤੇਜ ਕੌਰ, ਆ ਜਾਓ ਮਾਤਾ। ਆ ਦਿਓ, ਦਿਓ। ਆ ਲਓ ਕਾਰਡ। ਮਾਤਾ ਧਿਆਨ ਨਾਲ, ਆ ਲੈ ਲਓ। ਆ ਛੱਡ ਆਇਓ ਨਾਲ। ਭੈਣ ਕਾਜਲ ਅਸ਼ਵਨੀ, ਆ ਜਾਓ ਭੈਣ, ਉੱਤੋਂ ਦੀ ਆ ਜਾਓ। ਲੰਘਾ ਦਿਓ, ਲੰਘਾ ਦਿਓ ਇਧਰੋਂ। ਮਾਤਾ ਮਿੰਦਰੋ ਰਤਨ ਲਾਲ, ਮਾਤਾ ਮਿੰਦਰੋ, ਸਤਿ ਸ਼੍ਰੀ ਅਕਾਲ। ਤੁਹਾਡਾ ਕਾਜਲ? ਮਾਤਾ ਦਾਤੋ ਦਰਸ਼ਨ ਸਿੰਘ ਫਤਿਹਗੜ੍ਹ ਸ਼ੁਕਰ ਚੱਕ ਤੋਂ। ਆ ਜਾਓ ਮਾਤਾ, ਆ ਜਾਓ। ਮਾਤਾ ਰਜਨੀ ਕਿਸ਼ਨ ਲਾਲ ਡੈਮਗੰਜ ਲਾਹੌਰੀ ਗੇਟ ਤੋਂ, ਲਾਹੌਰੀ ਗੇਟ ਤੋਂ ਮਾਤਾ ਰਜਨੀ ਕਿੱਥੇ ਆ ਜੀ? ਭੈਣ ਸ਼ਾਰਦਾ ਰਾਣੀ ਹਰੀ ਕਿਸ਼ਨ, ਆ ਜਾਓ ਜੀ, ਆ ਜਾਓ। ਇਹ ਉਹ ਭੈਣ ਆ ਜਿਸ ਭੈਣ ਨੂੰ ਬਚਪਨ ਤੋਂ ਹੀ ਵੇਖਦਾ ਨਹੀਂ ਆ। ਪਤਾ ਨਹੀਂ ਕਿਹੜੇ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕੀਤੀ ਹੋਊਗੀ, ਕਿਹੜੇ ਤਰੀਕੇ ਨਾਲ ਆਪਣਾ ਜ਼ਿੰਦਗੀ ਬਤੀਤ ਕਰ ਰਹੀ ਆ। ਮਾਂ ਪਿਓ ਨਾ ਕਿਤੇ ਜਾ ਸਕਦੇ ਆ ਤੇ ਨਾ ਇਹਨੂੰ ਛੱਡ ਕੇ ਇਕੱਲੀ ਨੂੰ ਕਿਤੇ ਪ੍ਰੋਗਰਾਮ ਤੇ ਜਾਂ ਕਿਤੇ ਹੋਰ ਪਾਸੇ ਜਾ ਸਕਦੇ। ਕਿਉਂ ਮਾਤਾ? ਹਨਾ? ਕਿ ਕਿਸ ਤਰ੍ਹਾਂ ਫਿਰ ਹਾਲਾਤ ਹੁਣ ਕਿਸ ਤਰ੍ਹਾਂ ਵਾ ਕੀ ਇਹਨਾਂ ਦੇ?
ਹਾਲਾਤ ਉੱਥੇ ਹੀ ਆ, ਜਦੋਂ ਜਾਈਦਾ ਨਾਲ ਇਹਨੂੰ ਲੈ ਕੇ ਹੀ ਜਾਈਦਾ, ਛੱਡ ਕੇ ਨਹੀਂ ਕਿਤੇ ਜਾਈਦਾ।
ਹਾਂ, ਛੱਡ ਕੇ ਨਹੀਂ ਜਾਂਦੇ। ਕਿੰਨੀ ਭੈਣ ਦੀ ਉਮਰ ਕਿੰਨੀ ਹੈ?
40 ਸਾਲ। 40 ਸਾਲ।
ਹਨਾ, ਵੇਖ ਲਓ 40 ਸਾਲ ਦੀ ਉਮਰ ਹੋ ਗਈ। ਹੁਣ ਤੁਸੀਂ ਮੈਨੂੰ ਪਤਾ ਨਹੀਂ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਭੈਣ ਦੇ ਚਿਹਰਾ ਆ ਰਿਹਾ ਕਿ ਨਹੀਂ ਆ ਰਿਹਾ, ਪਰ ਭੈਣ ਜਦੋਂ ਵੇਖੋ ਮੁਸਕਰਾਉਂਦੀ ਹੁੰਦੀ ਹੈ, ਹਨਾ। ਅੱਗੇ ਵੀ ਤੁਹਾਨੂੰ ਮੈਂ ਕਿਹਾ ਸੀ, ਹਨਾ, ਚਿਹਰਾ ਮੁਸਕਰਾਉਂਦਾ ਰਹਿੰਦਾ ਹਮੇਸ਼ਾ, ਚਾਹੇ ਰੱਬ ਨੇ ਜਿੰਨੀ ਮਰਜ਼ੀ ਇਹਨਾਂ ਦਾ ਦੁੱਖ ਬਹੁਤ ਜ਼ਿਆਦਾ ਵੱਡਾ ਦੁੱਖ ਵਾ, ਰੱਬ ਨੇ ਦਿੱਤਾ ਕਿਹਨੇ ਦਿੱਤਾ, ਕਰਮਾਂ ਦਾ ਵਾ, ਇਹ ਸਾਨੂੰ ਨਹੀਂ ਪਤਾ ਹੈਗਾ। ਅਸੀਂ ਦੱਦਾ ਦੋਸ਼ ਨਾ ਦੇਵ ਕਿਸੇ, ਦੋਸ਼ ਕਰਮਾ ਆਪਣਾ, ਕਿ ਅਸੀਂ ਦੋਸ਼ ਨਹੀਂ ਕਿਸੇ ਨੂੰ ਦੇ ਸਕਦੇ ਆ, ਪਰ ਭੈਣ ਹਰ ਵਕਤ ਮੁਸਕਰਾਉਂਦੀ ਰਹਿੰਦੀ ਆ ਤੇ ਮੈਨੂੰ ਆਪਣੇ ਆਪ ਦੇ ਵਿੱਚ ਵੀ ਬੜਾ ਹੌਸਲਾ ਹੁੰਦਾ ਵਾ ਕਿ ਇਹ ਕਿਹੜੇ ਤਰੀਕੇ ਨਾਲ ਜ਼ਿੰਦਗੀ ਬਤੀਤ ਕਰਨ ਦੀ ਕੋਸ਼ਿਸ਼। ਹਾਲੇ ਅੱਗੇ ਚੱਲਦੇ। ਲਓ ਭੈਣ, ਆ ਲੈ ਜਾਓ ਰਾਸ਼ਨ, ਲੈ ਜਾਓ। ਮਾਤਾ ਨਿਰਮਲਾ ਅੰਬਰਨਾਥ, ਮਾਤਾ ਨਿਰਮਲਾ ਆ ਜਾਓ, ਬਹਿ ਜਾਓ ਹੁਣ, ਬਹਿ ਜਾਓ ਹੁਣ, ਬਹਿ ਜਾਓ।
ਹੁਣ ਮੇਰੀ ਵਾਰੀ ਲਾ ਦੇ।
ਰਾਮ ਸਿੰਘ ਸੁਲਤਾਨਵਿੰਡ ਰੋਡ ਤੋਂ, ਮਾਤਾ ਬਲਵਿੰਦਰ ਕੌਰ ਰਾਮ ਸਿੰਘ, ਆ ਜਾਓ ਜੀ, ਆ ਜਾਓ, ਆ ਦੇ ਦਿਓ। ਮਾਤਾ ਰਾਜ ਰਾਣੀ ਬਚਨ ਲਾਲ ਤੁੰਗਬਾਲਾ ਤੋਂ, ਆ ਜਾਓ। ਸਤਿ ਸ਼੍ਰੀ ਅਕਾਲ ਮਾਤਾ। ਹੈਲੋ। ਹਾਂ, ਬੜਾ ਬੜਾ ਸੋਹਣਾ ਕੰਮ ਕੀਤਾ ਉਹਨਾਂ ਨੇ ਵੈਸੇ, ਹਨਾ। ਹਾਂ ਚਲੋ ਵਧੀਆ, ਕੋਈ ਗੱਲ ਨੀ।
ਉਹ ਠੀਕ ਨਹੀਂ ਸੀ, ਨਹੀਂ ਤਾਂ ਉਹਨਾਂ ਨੇ ਆਉਣਾ ਸੀ, ਉਹਨਾਂ ਦੀ ਪੱਥਰੀ ਦੀ।
ਅਗਲੀ ਵਾਰੀ ਲਿਆਇਓ ਨਾਲ ਇਹਨਾਂ ਨੂੰ, ਠੀਕ ਹੈ ਨਾ। ਆ ਲੈ ਜਾਓ, ਲਿਆਓ ਜੀ। ਭੈਣ ਜੋਬਨਪ੍ਰੀਤ ਰਣਜੀਤ ਸਿੰਘ, ਭੈਣ ਜੋਬਨਪ੍ਰੀਤ ਰਣਜੀਤ ਸਿੰਘ,
ਬਾਬਾ ਤੋੜਾ ਇੱਥੇ ਹੈ ਨਹੀਂ ਹੋਰ ਵੇਲਾ।
ਹੈਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੈਂ, ਕੀ ਲੈ ਕੇ ਆਏ ਜੀ ਤੁਸੀਂ?
ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ ਬਰਥਡੇ।
ਕਿ ਥੋੜ੍ਹੀ ਖੇਚਲ ਥੋੜ੍ਹੀ ਕਰੀ ਦੀ ਹੁੰਦੀ ਹੈਂ।
ਕੋਈ ਨੀ, ਫਿਰ ਕੀ ਹੋਇਆ, ਭੈਣ ਭਰਾਵਾਂ ਦੇ ਵਿੱਚ ਇੰਨਾ ਤੇ ਚੱਲਦਾ ਹੀ।
ਆ ਲੈ ਜਾਓ, ਕਰਾ ਕੇ ਖੜਦੇ ਨਾ ਅੱਗੇ।
ਹਾਂਜੀ।
ਵੀਰ ਕਰਨ ਪੱਪੂ, ਆ ਜਾਓ ਕਰਨ ਪੱਪੂ ਜੀ, ਆ ਜਾਓ।
ਇਹ ਤੇ ਆਪਾਂ ਰਲ ਕੇ ਆਏ ਹਾਂ।
ਹੈਂ,
ਇਹ ਤੇ ਆਪਾਂ ਰਲ ਕੇ ਸੜਕ ਪਾਰ ਕੀਤੀ।
ਤੁਸੀਂ ਤੇ ਨੇ ਮੈਂ ਕਿ ਤੁਹਾਨੂੰ ਦੇ ਦਈਏ ਹੁਣ।
ਫਿਰ ਮੇਰੀ ਕਾਰਡ ਨਹੀਂ ਹੈਗਾ ਨਾ, ਇਹਨਾਂ ਨੇ ਰਲ ਕੇ ਸੜਕ ਪਾਰ ਕੀਤੀ।
ਆ ਜਾਓ, ਆ ਜਾਓ ਫਿਰ, ਆ ਜਾਓ,
ਹਨਾ, ਆਪਾਂ ਰਲ ਕੇ ਸੜਕ ਪਾਰ ਕੀਤੀ ਸੀ ਨਾ।
ਆ ਦੇ ਦਿਓ। ਮਾਤਾ ਨਿਰਮਲਾ ਅੰਬਰਨਾਥ, ਮਾਤਾ ਨਿਰਮਲਾ ਹਰਭਜਨ ਸਿੰਘ, ਮਾਤਾ ਨਿਰਮਲਾ ਹਰਭਜਨ ਸਿੰਘ, ਬਾਂਕੇ ਬਿਹਾਰੀ ਗਲੀ, ਬਟਾਲਾ ਰੋਡ। ਆ ਲਓ।
ਕਾਰ ਤੋਂ ਬਿਨਾਂ ਦੇ।
ਹਾਂਜੀ, ਕਾਰਡ ਤੋਂ ਬੇੜਾ ਨਹੀਂ, ਕਾਰਡ ਨਹੀਂ, ਕਾਰਡ ਇਹਨਾਂ ਦਾ ਆ ਗਿਆ, 2 ਮਹੀਨੇ ਰਾਸ਼ਨ ਕੱਟਿਆ ਗਿਆ ਇਹਨਾਂ ਆ।
ਇਹਦਾ ਕਾਰਡ ਨਹੀਂ
ਇਹਨਾਂ ਦਾ ਕਾਰਡ ਜੇ, ਇਹਨਾਂ ਨੂੰ ਰਾਸ਼ਨ ਦੇ ਦਿਓ, ਇਹਨਾਂ ਨੂੰ ਦੇ ਦਿਓ, ਦੇ ਦਿਓ। ਆ ਲੈ ਜਾਓ ਰਾਸ਼ਨ ਨਾਲ। ਰਹਿਣ ਦਿਓ, ਰਹਿਣ ਦਿਓ, ਹੋ ਜਾਣਗੇ, ਰਹਿਣ ਦਿਓ, ਰਹਿਣ ਦਿਓ, ਬਹਿ ਜਾਓ, ਬਹਿ ਜਾਓ ਤੁਸੀਂ, ਬਹਿ ਜਾਓ। ਮਾਤਾ ਲੁਖੀ ਦੇਵੀ ਸੇਵਕ, ਓਏ ਹੋਏ, ਆ ਜਾਓ, ਆ ਜਾਓ, ਆ ਜਾਓ।
ਫੌਜ ਆਈ ਆ। ਹੈਂ, ਅੱਜ ਕਾ ਦੋ, ਲੈ ਜਾਓ, ਲੈ ਜਾਓ, ਲੈ ਜਾਓ। ਭੈਣ ਸ਼ਰਨਜੀਤ ਕੌਰ ਰਜਿੰਦਰ ਸਿੰਘ, ਘੁਮਾਣਾ, ਡਿਸਟ੍ਰਿਕਟ ਗੁਰਦਾਸਪੁਰ। ਭੈਣ ਸ਼ਰਨਜੀਤ ਕੌਰ। ਭੈਣ ਰਮਨਦੀਪ ਕੌਰ ਨਿਰਮਲ ਸਿੰਘ, ਕੋਟ ਖਾਲਸੇ ਤੋਂ।
ਭਾਈ, ਕ੍ਰਿਸ਼ਨ ਦੇ ਰਜਿੰਦਰ ਨਾਮ ਬੋਲਤਾ ਹੈ, ਕ੍ਰਿਸ਼ਨ ਲਾਲ ਰਜਿੰਦਰ।
ਪਤਾ ਨਹੀਂ ਜੀ। ਹੋਰ ਭੈਣ ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ। ਬਾਪੂ ਅਮਰੀਕ ਸਿੰਘ ਬਿਸ਼ਨ ਸਿੰਘ, ਆਜੋ, ਆਜੋ ਮਾਤਾ, ਆਜੋ। ਇਹ ਉਹ ਬਾਪੂ ਆ ਕਿ ਜਿਹੜੇ ਬਾਪੂ ਨੂੰ ਵਿਖਦਾ ਨਹੀਂ ਆ ਤੇ ਮਾਤਾ ਨੂੰ ਸੁਣਦਾ ਨਹੀਂ ਆ। ਹੁਣ ਆਵਾਜ਼ ਜਦੋਂ ਦਿੱਤੀ ਆ ਨਾ, ਆ ਲੈ ਜਾਓ ਮਾਤਾ, ਆਜੋ, ਆ ਲਓ, ਆ ਚੁਕਾ ਦਿਓ। ਇਹ ਮਾਤਾ ਆਵਾਜ਼ ਜਦੋਂ ਦਿੱਤੀ ਹੈ ਤੇ ਬਾਪੂ ਨੇ ਮਾਤਾ ਨੂੰ ਕਿਹਾ ਕਿ ਜਾ, ਆਪਣੀ ਆਵਾਜ਼ ਪੈ ਗਈ ਆ, ਪਰ ਵਿਖਦਾ ਨਹੀਂ ਬਾਪੂ ਨੂੰ। ਤੇ ਗਜਾ ਕਰਦੇ ਸੀ, ਜਦੋਂ ਇਹ ਪਹਿਲੀ ਵਾਰੀ ਸਾਡੇ ਕੋਲ ਆਏ ਸੀ ਨਾ, ਆਂਹਦੇ ਗਜਾ ਕਰਦੇ ਆ ਅਸੀਂ ਕਿ ਲੋਕਾਂ ਦੀਆਂ ਦੁਕਾਨਾਂ ਦੇ ਉੱਤੇ, ਘਰਾਂ ਦੇ ਵਿੱਚ ਬੂਹੇ ਖੜਕਾ ਕੇ ਮੰਗਦੇ ਆ ਕਿ ਮੰਗਣ ਦਾ ਭਾਵ ਕਿ ਉਹਨਾਂ ਨੇ ਸਿੱਖ ਹੋਣ ਦੇ ਨਾਤੇ ਗੱਲ ਕਹੀ ਕਿ ਅਸੀਂ ਮੰਗਦੇ ਨਹੀਂ, ਅਸੀਂ ਗਜਾ ਕਰਦੇ ਆ ਤੇ ਆਪਣਾ ਦੁੱਖ ਕਿਸੇ ਨੂੰ ਸੁਣਾਉਂਦੇ ਨਹੀਂ ਆ। ਮੂਦਲ ਪਿੰਡ ਤੋਂ ਆ, ਜੇ ਕੋਈ ਮਦਦ ਕਰਨੀ ਚਾਹਵੇ ਤਾਂ ਮੂਦਲ ਪਿੰਡ, ਵੇਰਕੇ ਲਾਗੇ ਮੂਦਲ ਪਿੰਡ ਆ Amritsar ਦੇ, ਉੱਥੇ ਜਾ ਕੇ ਮਦਦ ਕਰ ਸਕਦਾ ਵਾ। ਬਾਪੂ ਸਰਦੂਲ ਸਿੰਘ, ਮਾਤਾ ਹਰਬੰਸ ਕੌਰ। ਹੈਂ? ਧਿਆਨ ਨਾਲ, ਧਿਆਨ ਨਾਲ। ਆ ਫੜਾ ਦਿਓ। ਆ ਮਾਤਾ ਲੈ ਲਿਓ। ਧਿਆਨ ਨਾਲ, ਪੰਜ ਨੋਟ ਜੇ ਅੱਗੇ ਡਿੱਗ ਨਾ ਪੈਣ। ਆ ਪਵਾ ਦਿਓ ਇਹਦੇ ਵਿੱਚ, ਹਨਾ? ਰਾਸ਼ਨ ਲੈ ਜਾਓ। ਭੈਣ ਰਾਜਵੀਰ ਕੌਰ ਜਸਮੇਲ ਸਿੰਘ, ਚੱਕ ਮੁਕੰਦ ਅਟਾਰੀ ਤੋਂ। ਆਜੋ, ਆਜੋ। ਵੰਸ਼, ਆ ਮਾਤਾ ਨੂੰ ਆਟੋ ਤੇ ਚੜਾ ਦਿਓ। ਇੱਧਰ ਆ ਜਾਓ, ਮੰਗਲ, ਤੁਸੀਂ ਇੱਧਰ ਆ ਜਾਓ। ਹਾਂਜੀ, ਆ ਚੁੱਕ ਕੇ ਲੈ ਜਾਓ। ਚੁਕਾ ਦਿਓ, ਚੁਕਾ ਦਿਓ। ਭੈਣ ਰਾਜਵਿੰਦਰ ਕੌਰ ਬਲਵਿੰਦਰ ਸਿੰਘ, ਰਾਮਗੜ੍ਹੀਆ ਚੌਂਕ ਤੋਂ ਰਾਜਵਿੰਦਰ ਕੌਰ। ਲੈ ਜਾਓ। ਧਿਆਨ ਨਾਲ।
ਆ ਜਾਓ, ਲੈ ਲਓ। ਮਾਤਾ ਦਰਸ਼ਨਾ ਹਰਜੀਤ ਸਿੰਘ, ਮਾਤਾ ਦਰਸ਼ਨਾ ਹਰਜੀਤ ਸਿੰਘ। ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਮਾਤਾ ਦਰਸ਼ਨ ਕੌਰ ਚਰਨ ਸਿੰਘ। ਮੁਕਤਸਰ ਤੋਂ ਭੈਣ ਸੁਖਵਿੰਦਰ ਕੌਰ। ਮਾਤਾ ਸਰਬਜੀਤ ਕੌਰ ਲਖਵਿੰਦਰ ਸਿੰਘ, ਫਤਿਹਗੜ੍ਹ ਚੂੜੀਆਂ ਤੋਂ ਸਰਬਜੀਤ ਕੌਰ ਲਖਵਿੰਦਰ ਸਿੰਘ। ਆ ਦੇ ਦੇ। ਆ ਜਾਓ। ਮਾਤਾ ਭਜਨ ਕੌਰ ਅਵਤਾਰ ਸਿੰਘ। ਆ ਹੀ ਗਈ ਵਾਰੀ, ਵੇਖ ਲਾ। ਆ ਜਾਓ, ਇੱਧਰ ਲੈ ਜਾਓ। ਮਾਤਾ ਜਸਬੀਰ ਕੌਰ ਸੁਰਜੀਤ ਸਿੰਘ, ਪਿੰਡ ਖੇੜਾ, ਨੌਸ਼ਹਿਰਾ ਪੰਨੂਆਂ। ਕਾਰਡ ਨਹੀਂ ਗਾ? ਕਾਰਡ। ਭੈਣ ਜਤਿੰਦਰ ਕੌਰ ਤਜਿੰਦਰ ਸਿੰਘ, ਕੋਟ ਮਿੱਤ ਸਿੰਘ ਤੋਂ। ਭੈਣ ਜਤਿੰਦਰ ਕੌਰ, ਭੈਣ ਤਜਿੰਦਰ ਕੌਰ ਕਿੱਥੇ ਹੈ ਜੀ? ਜਤਿੰਦਰ ਕੌਰ। ਮਾਤਾ ਭੈਣ ਲੁਕੀ ਪਈ ਆ। ਮਾਤਾ ਸੱਤੀ ਪਿਆਰਾ ਸਿੰਘ। ਮਾਤਾ ਨਿੱਕੀ ਜੀ, ਨਿੱਕੀ ਜੀ ਮਾਤਾ, ਹੈਂ? ਕੀ ਹਾਲ ਨਿੱਕੀਆਂ ਦਾ? ਠੀਕ ਠਾਕ ਹੈ ਭੈਣਾਂ ਦਾ? ਠੀਕ ਠਾਕ। ਆਊਂਗਾ ਮੈਂ ਕਿਸੇ ਦਿਨ ਘਰੇ। ਮਾਤਾ ਜਸਬੀਰ ਕੌਰ ਗੁਲਜ਼ਾਰ ਸਿੰਘ, ਸੋਹੀਆਂ ਖੁਰਦ ਤੋਂ, ਸੋਹੀਆਂ ਖੁਰਦ ਤੋਂ ਜਸਬੀਰ ਕੌਰ ਗੁਲਜ਼ਾਰ ਸਿੰਘ।